ਹੂੰ।
ਬੜੀ ਬਾਬੇ ਦੀ ਕਿਰਪਾ ਸੀ ਇਹਨਾਂ ਦੇ ਬੱਚਿਆਂ ਦੇ। ਚਲੋ ਪ੍ਰਮਾਤਮਾ ਜੋ ਹੋਣੀ ਹੋਣੀ ਖਿੱਚ ਕੇ ਲਈ ਜਾਣ ਦੀ ਉਹਨਾਂ ਉੱਧਰ ਨੂੰ।
ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ ਜੀ ਪਰਿਵਾਰ ਦੀ? ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਅਪੀਲ ਕਰਦੇ ਆ ਜੀ, ਵੱਧ ਤੋਂ ਵੱਧ ਇਹਨਾਂ ਬੱਚਿਆਂ ਦੇ, ਗਰੀਬ ਪਰਿਵਾਰ ਦੇ ਬੱਚੇ, ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਕਰੇ।
ਹੂੰ। ਤੇ ਇੱਕ ਨੌਜਵਾਨ ਜਿਹੜਾ ਇਸ ਟਾਈਮ ਮਿਡ ਕਾਰਡ ਹਸਪੀਟਲ ਵਿੱਚ, ਹਾਂਜੀ ਹਾਂਜੀ
ਮੈਡੀਕਲ ਹਸਪਤਾਲ 'ਚ ਰਾਤੀ ਰਾਤ ਦਾਖਲ ਕਰਾਇਆ ਜੀ ਉਹਨੂੰ। ਅਸੀਂ ਰਾਤ ਵੀ ਗਏ ਤੇ ਹੁਣ ਵੀ ਆ ਬੈਠੇ ਨਾਲ ਸਰਪੰਚ ਹੋਣੀ, ਸਰਦਾਰ ਚਰਨਜੀਤ ਹੋਣੀ, ਤੇ ਅਸੀਂ ਤੈਂ ਤਿਆਰੀ ਕਰਨ ਉਧਰ ਜਾਣ ਦੀ।
ਹਾਂਜੀ, ਉਹਦੇ ਇਲਾਜ ਲਈ, ਉਹਦੀ ਮਦਦ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਪਿੰਡ ਵੱਲੋਂ?
ਇਹ ਪਿੰਡ ਵੱਲੋਂ ਤੇ ਅਸੀਂ ਬੜਾ ਵੱਧ ਚੜ੍ਹ ਕੇ ਕਰਾਂਗੇ, ਜਿੰਨੇ ਜੋਗੇ ਹੋਵਾਂਗੇ ਜੀ, ਵੱਧ ਤੋਂ ਵੱਧ ਕਰਾਂਗੇ। ਬਾਕੀ ਸਰਕਾਰ ਨੂੰ ਵੀ ਅਪੀਲ ਕਰਾਂਗੇ ਜੀ, ਸਰਕਾਰ ਸਰਕਾਰ ਨੂੰ ਅਪੀਲ ਕਰਾਂਗੇ ਜਿੰਨੀ ਵੱਧ ਤੋਂ ਵੱਧ ਹੋ ਸਕੇ ਮਦਦ ਕਰੇ।
ਠੀਕ ਹੈ। ਜਿੱਦਾਂ ਸਰਪੰਚ ਸਾਹਿਬ, ਕਈਆਂ ਦੇ ਪੀਲੇ ਕਾਰਡ ਅਜੇ ਤੱਕ ਉਹ ਆਪਣੇ ਜਿਹੜੇ ਕਾਰਡ ਜਿਹੜੇ ਪੰਜ ਲੱਖ ਵਾਲੇ ਆ, ਅਜੇ ਵੀ ਨਹੀਂ ਕੰਪਲੀਟ ਬਣੇ ਹੋਏ, ਉਸ ਸੰਬੰਧ ਵਿੱਚ ਕੁਝ ਬੇਨਤੀ?
ਦੇਖੋ, ਇਹ ਸਿਆਸੀ ਗੱਲ ਹੈ, ਮੈਂ ਅੱਜ ਨਾ ਹੀ ਗੱਲ ਕਰਾਂ ਤੇ ਚੰਗੀ ਗੱਲ ਹੈ ਜੀ।
ਹੂੰ।
ਇਹ ਫਿਰ ਇਹ ਗੱਲ ਫਿਰ ਕਿਸੇ ਨੇ ਕਰ ਲਾਂਗੇ। ਹਾਲਤ ਮਾੜੀ ਹੈ।
ਠੀਕ। ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ?
ਤਾਂ ਆ ਸਮਾਜ ਸੇਵੀ ਸੰਸਥਾਵਾਂ ਨੂੰ ਕਹਿੰਦਾ ਕਿ ਅੱਗੇ ਆਉਣ, ਆ ਕੇ ਬੱਚਿਆਂ ਦੀ ਮਦਦ ਕਰਨ ਜਿੰਨੀ ਹੋ ਸਕਦੀ, ਪਰਿਵਾਰਾਂ ਦੀ ਮਦਦ ਕਰਨ, ਜਾਂ ਜਿਹੜਾ ਬੱਚਾ ਉੱਥੇ ਸਾਡੇ ਹਸਪੀਟਲ ਪਿਆ ਵਾ ਉਹਦੀ ਮਦਦ ਕਰਨ।
ਠੀਕ ਹੈ, ਧੰਨਵਾਦ।
ਜੀਤ ਸਿੰਘ ਜੀ।
ਹਾਂਜੀ ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਘਟਨਾ ਵਾਪਰੀ ਆ?
ਇਹ ਦੇਖਣ ਵਾਲੀ ਜਿਹਨੂੰ ਗੱਲ ਹੀ ਨਹੀਂ ਕੋਈ, ਸਾਡੇ ਕੋਲ ਤਾਂ ਲਫ਼ਜ਼ ਹੀ ਨਹੀਂ ਉਹ ਹੈਗੇ, ਜੋ ਕੁਝ ਹੋ ਗਿਆ ਕੀ ਕਹਿ ਸਕਦੇ ਹਾਂ, ਕੀ ਕਰ ਸਕਦੇ ਹਾਂ।
ਹੂੰ ਹੂੰ
ਇਹ ਤੇ ਕੋਈ ਸਾਡੇ ਕੋਲ ਤਾਂ ਲਫ਼ਜ਼ ਹੀ ਨਹੀਂ ਹੈਗੇ ਜੋ ਇਹ ਜਿੰਨਾ ਕੁਝ ਅੱਜ ਹੋ ਗਿਆ।
ਕਿੰਨੀ ਕਿੰਨੀ ਉਮਰ ਦੇ ਨੌਜਵਾਨ ਸੀ ਕੋਈ?
ਇਹ ਵੀਹ ਬਾਈ ਸਾਲ ਦੇ।
ਹੂੰ। ਜਿਸ ਤਰ੍ਹਾਂ ਮਾਪਿਆਂ ਦਾ ਲੱਕ ਟੁੱਟ ਗਿਆ ਇਸ ਟਾਈਮ, ਤੇ ਕੀ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਇਹਨਾਂ ਪਰਿਵਾਰਾਂ ਦੀ?
ਬਿਲਕੁਲ ਜੀ। ਮਦਦ ਵੇਖੋ ਜੀ, ਕੀ ਕਰ ਸਕਦੇ ਆ ਜਦੋਂ ਜਵਾਨ ਚੱਲ ਗਏ ਹਨਾ, ਉਹ ਤੇ ਨਹੀਂ ਕਰ ਸਕਦੇ।
ਹੂੰ ਹੂੰ
ਜੋ ਦੂਜੀ ਮਦਦ ਆਪਾਂ ਚਲੋ ਭੈਣ ਭਰਾ ਸਾਰੇ ਅਸੀਂ ਵੀ ਆ, ਪਿੰਡ ਵਾਲੇ ਵੀ ਆ, ਸਾਰੇ ਹੀ ਆ, ਮਦਦ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਕੀ ਕਰਾਂਗੇ ਇਹਨਾਂ ਦੀ ਹੁਣ, ਜੋ ਕੋ ਹੋਇਆ ਸਭ ਕਰਾਂਗੇ, ਉਹ ਨਹੀਂ ਕਰ ਸਕਦੇ।
ਹੂੰ ਠੀਕ ਹੈ,
ਪਰ ਉਹ ਜੋ ਕੁਝ ਹੋ ਗਿਆ ਉਹ ਅਸੀਂ ਉਹ ਨਹੀਂ ਵਾਪਸ ਕਰ
ਉਹ ਨਹੀਂ ਵਾਪਸ ਆ ਸਕਦਾ।
ਉਹ ਅਸੀਂ
ਸਕਦੇ।
ਹੂੰ
ਮੌਕੇ ਤੇ ਪਹੁੰਚ ਗਏ ਹਾਂ, ਬਹੁਤ ਮੰਦੀ ਹਾਲਤ ਸੀ ਭਾਜੀ।
ਉਹ
ਇੱਥੋਂ ਗਰਦਨ ਕੱਟੀ, ਆਪ ਜਮ੍ਹਾਂ ਕਰਵਾ ਕੇ ਆਏ, ਐਨ ਮੌਕੇ ਤੇ ਪਹੁੰਚ ਗਏ ਸੀ।
ਹੂੰ
ਉਹ ਜਿਸ ਤਰ੍ਹਾਂ ਮੰਨ ਲਓ ਕੋਈ ਡੋਰਾ ਨੂੰ ਗੁੰਝਲਾਂ ਪਈਆਂ ਹੁੰਦੀਆਂ ਨਾ, ਉਸ ਤਰ੍ਹਾਂ ਕੱਢਿਆ ਉਹਨਾਂ ਨੂੰ ਜਾ ਕੇ ਉੱਥੋਂ, ਜਿਨ੍ਹਾਂ ਦੇ ਦੱਸਣ ਮੁਤਾਬਕ।
ਠੀਕ ਹੈ। ਹੂੰ। ਤੁਸੀਂ ਮੌਜੂਦ ਸੀ ਉਸ ਟਾਈਮ?
ਉਸ ਟਾਈਮ ਮੈਂ ਹਸਪੀਟਲ ਆ ਗਿਆ ਸਿੱਧਾ ਹੀ tarantaran.
ਅੱਛਾ ਜੀ, ਅੱਛਾ ਜੀ।
ਜਦੋਂ ਲੈ ਕੇ ਆਏ ਆ, ਹਾਲਤ ਦੇਖੀ ਨਹੀਂ ਜਾਂਦੀ।
ਹੂੰ
ਕਿਸੇ ਦੀ ਧੌਣ ਇੱਥੋਂ ਕੱਟੀ ਸੀ, ਕਿਸੇ ਦਾ ਚਬਾੜਾ ਸਾਰਾ ਬਾਹਰ ਆ ਰਿਹਾ ਸੀ ਤੇ ਬਹੁਤ ਮੰਦੀ ਹਾਲਤ ਸੀ।
ਹੂੰ
ਜਦੋਂ ਇਹਨਾਂ ਨੂੰ ਕਰਾਇਆ, ਸਾਰੀ ਰਾਤ ਨੀਂਦ ਨਹੀਂ ਆਈ, ਮਤਲਬ ਕਿ ਸਾਰਾ ਪਿੰਡ ਹੀ ਨਹੀਂ ਸੁੱਤਾ
ਹੂੰ
ਸਾਰਾ ਪਿੰਡ ਹੀ ਸੁੱਤਾ ਨਹੀਂ ਕਿ ਨੀਂਦ ਕਰਦਾ, ਸਾਰਾ ਪਿੰਡ ਹੀ ਕੋਈ ਹਾਲਤ ਬਹੁਤ ਜ਼ਿਆਦੀ ਹੈ।
ਸਾਡਾ, ਸਾਰਾ ਪਿੰਡ ਹੀ ਨਹੀਂ ਸਾਡਾ ਸੁੱਤਾ, ਜੋ ਹਾਲਤ ਸੀ।
ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਕੋਈ ਬੇ- ਆਪਣੇ ਵੱਲੋਂ ਅਪੀਲ ਕੋਈ?
ਅਸੀਂ ਤੇ ਇਹੋ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਮਦਦ ਕਰਨ, ਜੋ ਪਰਿਵਾਰ ਦੀ ਮਾਤੜ ਪਰਿਵਾਰ ਆ।
ਹੂੰ ਹੂੰ
ਬੱਚੇ ਵੀ ਬਹੁਤ ਹੋਣਹਾਰ ਬੱਚੇ ਸੀ, ਇਹ ਨਹੀਂ ਸੀ ਕਿ ਬੱਚੇ ਕੋਈ ਮਾਪਿਆਂ ਦੇ ਕਹਿਣੇ ਤੋਂ ਬਾਹਰ ਸੀ, ਹਰ ਗੱਲ ਮਾਪਿਆਂ ਦੀ ਆਗਿਆ ਦੇ ਨਾਲ ਕਰਦੇ ਸੀ, ਆਪਣਾ ਕੰਮ ਚਲਾਉਂਦੇ ਸੀ।
ਹੂੰ
ਇਹ ਤੇ ਕੁਦਰਤ ਦਾ ਭਾਣਾ ਸੀ, ਅਚਾਨਕ ਹੋ ਗਿਆ ਵਾ, ਕੁਝ ਵੀ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਪਰ ਹਾਂਜੀ, ਉਹਨੇ ਮੁੰਡੇ ਨੇ ਇੱਕ ਨੇ ਜਾਣਾ ਸੀਗਾ, ਉਹ ਸ਼ਾਇਦ ਮੈਨੂੰ ਕਰੈਕਟ ਨਹੀਂ ਪਤਾ, ਪਰ ਉਹਨਾਂ ਮੱਥਾ ਟੇਕਣ ਗ- ਗਏ ਸੀ, ਅੱਜ ਜਾਮਨਗਰ ਜਾਣਾ ਸੀ, ਫਲਾਈਟ ਵੀ ਸੀ ਉਹਦੀ।
ਅੱਜ ਇੱਕ ਦੀ ਫਲੈਟ ਵੀ ਸੀ। ਜਾਮਨਗਰ।
ਉਹ ਸਰਦਾਰ ਮੁੰਡਾ ਜੀ ਇਹ ਸੁਖਦੇਵ ਸਿੰਘ ਜੂਨਾ,
ਹੂੰ ਸੁਖਦੇਵ ਸਿੰਘ।
ਹੂੰ।
ਤੇ ਉਹਦੀ ਅੱਜ ਫਲਾਈਟ ਸੀ। ਹਾਂ, ਬਹੁਤ ਹੋਣਹਾਰ ਬੱਚਾ ਸੀ, ਸਾਰੇ ਬੱਚੇ ਹੋਣਹਾਰ ਸੀ ਜੀ, ਬਹੁਤ ਹੀ ਜ਼ਿਆਦਾ ਬੀਬੇ, ਕੁਝ ਕਹਿ ਨਹੀਂ ਸਕਦੇ, ਲਫ਼ਜ਼ ਹੈ ਨਹੀਂ ਸਾਡੇ।
ਹੂੰ। ਹੂੰ। ਠੀਕ ਹੈ।
ਪਿੰਡਾਂ ਤੇ ਚੰਗੇ ਸੀ, ਮਾਪਿਆਂ ਦੇ ਤੇ ਚਲੋ ਹੈਗੇ ਹੈਗੇ, ਸਾਰੇ ਪਿੰਡਾਂ ਤੇ ਚੰਗੇ
ਹੂੰ।
ਜਿੰਨੇ ਆਵਾਜ਼ ਮਾਰੀ ਆ ਉੱਥੇ ਹੀ ਹਾਜ਼ਰ ਹੋਏ ਆ।
ਬੱਚੇ। ਜਿਹਨੇ ਆਵਾਜ਼ ਮਾਰੀ ਉਹਨੂੰ, ਜਿਹਨੂੰ ਮਿਲਣਾ ਹੱਸ ਕੇ ਮਿਲਣਾ।
ਕਦੀ ਇਹਨਾਂ ਬੱਚਿਆਂ ਨੇ ਪਿੱਛਾ ਨਹੀਂ ਕੀਤਾ, ਕਦੀ ਇਹਨਾਂ ਦਾ ਅੱਜ ਤੱਕ ਇਹ ਨਹੀਂ ਹੈਗਾ ਕਿ ਕਿਸੇ ਨਾਲ ਬੁਰਾ ਬੋਲੇ ਹੋਣਗੇ।
ਹੂੰ।
ਅਚਾਨਕ ਹੀ ਜਿਸ ਤਰ੍ਹਾਂ ਇਹਨਾਂ ਰਹਿਣਾ ਨਹੀਂ ਸੀ ਇੰਨੀ ਛੋਟੀ ਉਮਰ ਦੇ ਵਿੱਚ, ਜਦੋਂ ਕਿਸੇ ਨੇ ਆਵਾਜ਼ ਦਿੱਤੀ, ਇੱਕ ਪਿੰਡ ਨਹੀਂ ਆ, ਮੈਨੂੰ ਲੱਗਦਾ ਸਾਡੇ ਪੰਜ ਪਿੰਡ ਹੀ ਇੱਥੇ ਇਕੱਠੇ ਹੋ ਕੇ ਰੋਏ ਹੋਣੇ ਅੱਜ।
ਹੂੰ।
ਹਰ ਕਿਸੇ ਦਾ ਸਟੇਟਸ ਵੇਖ ਲਓ, ਇਹਨਾਂ ਬੱਚਿਆਂ ਦਾ ਹੀ ਲੱਗਾ, ਉਹਨਾਂ ਨੂੰ ਦਿਲੋਂ ਪਿਆਰ ਹੀ ਤਾਂ ਲੱਗਾ।
ਹੂੰ। ਹੂੰ। ਠੀਕ ਹੈ, ਧੰਨਵਾਦ ਜੀ।
Delhi crime national news, नजर सब पर।